ਹਾਂ ਦੱਸ, ਤੂੰ ਮੈਨੂੰ ਗਾਲਾਂ ਦਿੰਦੀ ਸੀਗੀ? ਦੇਈ ਚੱਲ ਫਿਰ, ਮੈਨੂੰ ਕਿਹੜਾ ਲੱਗਦੀਆਂ? ਮੁੰਡੇ ਨੂੰ ਮੈਂ ਊਂ ਹੀ ਕੁੱਟਿਆ ਸੀਗਾ, ਚੌੜ ਚੌੜ ਕਰਦਾ, ਦੋ ਇੱਧਰ ਮਾਰੀਆਂ, ਦੋ ਮਾਰੀਆਂ ਉੱਧਰ। ਸਾਡੇ ਨਵੇਂ ਨਵੇਂ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਆਪਾਂ ਛੱਤ ਤੇ ਅੱਜ ਧੁੱਪ ਬਹੁਤ ਤੇਜ਼ ਹੋਈ ਪਈ ਹੈ ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈਗੀ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਚਲੋ, ਇਧਰ ਹਵਾ ਬਹੁਤ ਵਧੀਆ, ਘੈਂਟ ਘੈਂਟ ਹਵਾ ਚੱਲੀ ਜਾਂਦੀ ਹੈ। ਮੌਸਮ ਬਿਲਕੁਲ ਸਾਫ਼ ਆ, ਪਰ ਧੁੰਦ ਹੈ ਨਹੀਂ ਗੀ। ਤੇ ਆ ਵੇਖੇ ਕਿੰਨਾ ਉਹ ਲੱਗੀ ਜਾਂਦਾ ਹੈਗਾ। ਚਲੋ ਚੱਲਦੇ ਆਪਾਂ ਥੱਲੇ। ਤੇ ਆ Kartik ਦੇਖੋ ਕੀ ਕਰੀ ਜਾਂਦਾ। ਉਹ ਨੂਨ ਵਾਲਾ ਡੱਬਾ ਇਹ। ਮੰਮੀ ਲੱਗੀ ਵੀ ਰੋਟੀ ਖਾਣ। ਹਾਂ ਹੈਲੋ, ਬਾਹਰ ਹਵਾ ਬਹੁਤ ਚੱਲਦੀ ਹੈ, ਨਿਕਲ ਕੇ ਬਹਿ ਗਿਆ ਬਾਹਰ ਤੂੰ Kartik। ਤੇ ਮੰਮੀ ਵੀ ਰੋਟੀਆਂ ਖਾਈ ਜਾਂਦੀ ਹੈ। ਚਲੋ ਜੀ, ਉੱਧਰ ਸਾਡੀ ਮੋਟਰ ਲੱਗੀ ਵੀ ਤਾਂ ਇੱਧਰ ਆ ਸਾਡੀ ਨੈਂਸੀ ਅੱਜ ਬਾਹਰ ਚ ਬੰਨ੍ਹਤੀ ਤੇ ਹਵਾ ਹੀ ਬੜੀ ਤੇਜ਼ ਆਈ ਜਾਂਦੀ ਹੈ। ਆਹ ਦੇਖੋ, ਇੱਥੋਂ ਜੱਜਮੈਂਟ ਲਾ ਸਕਦੇ ਹਾਂ ਆਪਾਂ। ਤੇ ਆ ਕੁੱਤੀ ਹੈ ਤੇ ਸਾਰੇ ਗਏ ਇਧਰ ਹੈਗੇ। ਚਲੋ ਜੀ, ਇਧਰ ਗਾਜਰਾਂ ਗਾਜਰਾਂ ਕਰੀ ਜਾਂਦੇ ਹੈਗੇ। ਤੇ ਆਪਾਂ ਹੁਣ ਰੈਡੀ ਨਹੀਂ ਵੀਡੀਓ ਤੇ ਆਪਾਂ ਲੱਗੇ ਨਹਾਉਣ। ਆਲ ਚੱਕ ਲਈ ਬਾਲਟੀ। ਤੇ ਇੱਧਰ ਬੇਬੇ ਤੂੰ ਕਿਵੇਂ ਬੈਠੀ ਹੈ ਟਾਇਰ ਨਾਲ ਐਵੇਂ? ਅੱਛਾ ਮੈਂ ਬੈਠੀ ਹਾਂ। ਤੇ ਇੱਧਰ Kartik ਬਾਗਰ ਜਾਈ ਚੱਲਦੀ ਚੇ ਲੱਗਿਆ ਹੋ ਕਰਨ ਤੇ ਆਪਾਂ ਲੱਗੇ ਨਹਾਉਣੇ। ਤੇ ਆਪਾਂ ਨਹਾ ਕੇ ਰੈਡੀ ਆ ਬਾਈ। ਤੇ ਹੁਣ ਚੱਲੇ ਆਪਾਂ ਡੱਬਵਾਲੀ ਨੂੰ ਜਾਣਾ। ਡੱਬਵਾਲੀ ਨੂੰ ਜਾਣਾ ਕਿੱਥੇ ਨਾ? ਹਾਂ, ਡੱਬਵਾਲੀ ਚੱਲਦੇ ਆਂਗੇ ਕੰਮ ਤੇ। ਤੇ ਇਹ ਸਾਡਾ ਪਿੰਡ ਅੱਗੇ ਤੁਹਾਨੂੰ ਪਤਾ ਹੀ ਹੈਗਾ, ਇੱਧਰ ਬਾਬੇ ਸਮਾਧ ਹੈ ਤੇ ਆਹ ਪਾਣੀ ਲੀਕ ਹੋਈ ਜਾਂਦਾ ਇੱਥੇ। ਤੇ ਆਪਾਂ ਚੱਲਦੇ ਹਾਂ ਦੂਜੇ ਘਰੇ। ਤੇ ਪਾਣੀ ਦੀ ਡਿੱਗੀ ਆਪਾਂ ਭਰੀ ਹੈਗੀ ਆ ਇੱਥੇ ਮੋਟਰ ਲਾ ਕੇ ਇਹਨਾਂ ਨੇ। ਹਾਂ ਦੱਸ ਕਿਰਪੀ, ਤੂੰ ਗਾਲਾਂ ਦੇਈ ਜਾਂਦੀ ਸੀ ਮੈਨੂੰ, ਦੱਸ ਕੀ ਹੈ ਹੁਣ ਦੱਸ। ਆ ਵੇ ਪੈਪ ਲੈ ਕੇ ਖੜੀ ਹੈ ਨਾ ਟੌਰ ਨਾਲ ਸਾਈਡ ਤੇ ਹੋ ਕੇ ਖੜੀ।
ਸੀਸਾ ਕਿੱਡਾ ਸੋਹਣਾ ਬਣਾ।
ਹਾਂ ਸੀਸਾ ਚੰਗੀ ਗੱਲ ਆ, ਸਾਫ ਸਫਾਈ ਕਰਤੀ। ਤੇ ਇੱਧਰ ਆ ਸਾਡੀ ਭਾਂਡੇ ਦੀ ਟੋਕਰੀ ਆ ਰਹੀ। ਹਾਂ ਦੱਸ, ਤੂੰ ਮੈਨੂੰ ਗਾਲਾਂ ਦਿੰਦੀ ਸੀਗੀ?
ਹਾਂ ਦਿੰਦੀ ਸੀ ਗਾਲਾਂ ਤੈਨੂੰ।
ਦੇਈ ਚੱਲ ਫਿਰ, ਮੈਨੂੰ ਕਿਹੜਾ ਲੱਗਦੀਆਂ?
ਹਾਂ ਲੱਗਦੀਆਂ ਨਹੀਂ। ਤੂੰ ਮੁੰਡੇ ਨੂੰ ਕਿਵੇਂ ਕੁੱਟਿਆ ਸੀ ਬਈ?
ਮੁੰਡੇ ਨੂੰ ਮੈਂ ਊਂ ਹੀ ਕੁੱਟਿਆ ਸੀਗਾ, ਚੌੜ ਚੌੜ ਕਰਦਾ, ਦੋ ਇੱਧਰ ਮਾਰੀਆਂ, ਦੋ ਮਾਰੀਆਂ ਉੱਧਰ।
ਹਾਂ, ਤੇ ਰੋਣ ਲੱਗ ਗਿਆ ਉਹ ਹੈਂ?
ਹਾਂ।
ਐ ਤਾਂ ਰੋਂਦਾ ਹੀ ਚੌੜਨਾ ਤੇ ਮੈਂ ਵੀ ਕੱਲ ਕਿੰਨਾ ਕੁੱਟਿਆ ਉਹਨੂੰ।
ਹਾਂ।
ਚੌੜਨਾ ਨਹੀਂ ਰੋਂਦਾ ਉਹ।
ਸੱਚੀ ਮਾਰੀਆਂ ਸਿੱਧੇ ਮੈਂ?
ਹਾਂ, ਤਾਂ ਹੀ ਮਾਰਿਆ ਸੀ ਤਾਂ।
ਬਾਕੀ ਕਿੱਧਰ ਗਏ?
ਸਕੂਲ ਗਏ।
ਘਰੇ ਕੋਈ ਨਹੀਂ। ਇੱਧਰ ਸਾਈਕਲ ਐਂ ਕਵਾੜ ਕਰਕੇ ਠੱਲ ਰੱਖਿਆ। ਆ ਸਾਡੀ ਨਿੰਮੀ ਵਿਚਾਰੀ ਸੁੱਕ ਗਈ ਵਿਚਾਰੀ, ਪੱਤ ਝੜ ਗਈ ਨਾ। ਚਲੋ ਡਬਲ ਚਲੋ, ਹੈ ਨਹੀਂ ਕੰਮ ਤੇ ਤੁਸੀਂ। ਆ ਸਾਡੀ ਨੈਂਸੀ ਦਾ ਕਿੱਲਾ ਵੇਖ ਵਿਚਾਰੇ ਕਰ ਗਿਆ। ਤੇ ਆਪਾਂ ਜਾ ਰਹੇ ਹਾਂ ਡੱਬਵਾਲੀ। ਅੱਗੇ ਆ ਗਿਆ ਭਾਰਤਮਾਲਾ ਵਾਲਾ ਪੁਲ, ਬਾਈਪਾਸ ਬਠਿੰਡਾ। ਇਹ ਵੀ ਐਕਸੀਡੈਂਟ ਦਾ ਘਰ ਹੀ ਹੈ। ਪੁਲ ਦੇ ਥੱਲੇ ਇੱਥੇ ਐਕਸੀਡੈਂਟ ਹੋਇਆ ਸੀ ਇੱਕ ਵਾਰੀ। ਤੇ ਚੱਲਦੇ ਆਪਾਂ ਡੱਬਵਾਲੀ। ਇੱਧਰੋਂ ਆਈ ਜਾਂਦੀ ਹੈ ਟ੍ਰੇਨ ਤੇ ਆਹ ਸਾਡਾ ਠੇਕੇਦਾਰ ਟ੍ਰੇਨ ਅੱਗੇ ਆਈ ਜਾਂਦਾ ਹੈਗਾ। ਹਾਂ ਫੇ ਠੇਕੇਦਾਰਾ, ਕਿਵੇਂ ਆ ਤੂੰ? ਕਿਵੇਂ ਟਾਈਮ ਨਾਲ ਤੁਰਿਆ ਫਿਰਦਾ ਓਏ? ਆਇਆ ਕਦੋਂ ਆਇਆ ਸੀਗਾ? ਖੜ ਜਾ ਫਿਰ ਇੱਕ ਮਿੰਟ। ਤੇ ਬੱਦਲ ਹੋਏ ਪਏ ਆ, ਮੌਸਮ ਖਰਾਬ ਹੀ ਹੈ, ਮੀਂਹ ਮੂੰਹ ਆਊਗਾ ਮੈਨੂੰ ਲੱਗਦਾ। ਤੇ ਆਪਾਂ ਚੱਲਦੇ ਦਫ਼ਤਰ ਪਹੁੰਚਦੇ ਆ। ਤੇ ਇਧਰੋਂ ਟ੍ਰੇਨ ਆਈ ਤੇ ਆਪਾਂ ਨਿਕਲ ਕਿੱਧਰੋਂ। ਤੇ ਆਪਾਂ ਜਾਈ ਜਾਂਦੇ ਆ ਘਰੇ। ਮੌਸਮ ਬਹੁਤ ਖਰਾਬ ਹੈ ਤੇ ਮੀਂਹ ਵਾਲਾ ਮੌਸਮ ਹੋਇਆ ਪਿਆ ਐ, ਲੱਗਦਾ ਰਾਤ ਨੂੰ ਸ਼ਾਇਦ ਮੀਂਹ ਪੈ ਸਕਦਾ। ਤੇ ਸਾਡੇ ਨਵੇਂ ਨਵੇਂ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਬਾਈ। Thank you.